ਨਹੀਂ, ਮੁਲਾਕਾਤ ਕਿਵੇਂ ਹੋਈ ਕੁੜੀ ਦੀ ਤੁਹਾਡੇ ਨਾਲ?
ਮੈਂ ਮੁਲਾਕਾਤ ਪੰਡਾਲ 'ਚ ਹੋ ਗਈ ਸੀ।
ਪੰਡਾਲ 'ਚ ਕਿਵੇਂ?
ਉਹ ਬਸ ਉਹ ਆਉਂਦੀ ਹੁੰਦੀ ਸੀ, ਉਹਦੀ ਮੰਮੀ ਦਾ ਇਲਾਜ ਲੂਜ ਕਰਾਉਣਾ ਸੀ ਉਹਦੀ ਦਾ।
ਮਾਤਾ ਬਿਮਾਰ ਸੀ ਉਹਦੀ?
ਮਾਤਾ ਬਿਮਾਰ ਸੀ ਉਹਦੀ। ਉਹ ਕਹਿੰਦੀ ਵੀ ਐਂ ਕਰਕੇ ਮੇਰੀ ਮਾਤਾ ਬਿਮਾਰ ਆ ਬਾਬਾ ਜੀ।
ਹੂੰ।
ਤੇ ਮੈਂ ਕਿਹਾ ਕੋਈ ਨਾ, ਕਰ ਦਾਂਗੇ ਤੁਹਾਡੀ ਮਾਤਾ ਠੀਕ।
ਹੂੰ।
ਥੋੜ੍ਹਾ ਜਿਹਾ ਵੀ ਲੱਗੂਗਾ ਕੁਛ ਨਾ ਕੁਛ।
ਹੂੰ। ਕੀ ਲੱਗੂਗਾ? ਕੀ ਕਿਹਾ ਕੁੜੀ ਨੂੰ ਤੁਸੀਂ?
ਮੈਂ ਤਾਂ ਬਸ ਇਹੀ ਕਿਹਾ ਵੀ ਤੇਰੀ ਮੰਮੀ ਨੂੰ ਮੈਂ ਠੀਕ ਕਰ ਦੂੰਗਾ।
ਹੂੰ।
ਤੇ ਉਹ ਕਹਿੰਦੀ ਬਾਬਾ ਜੀ ਮੈਂ ਤੁਹਾਡਾ ਦੇਣ ਨਹੀਂ ਦੇ ਸਕਦੀ।
ਹੂੰ।
ਤੇ ਫਿਰ ਬ- ਮੈਂ ਕਿਹਾ ਸਾਡੇ ਬਾਬਿਆਂ ਦੀ ਵੀ ਸੇਵਾ ਕਰਨੀ ਪਊ ਥੋੜ੍ਹੀ ਬਹੁਤ।
ਕੀ ਸੇਵਾ ਕਰਨੀ ਪਊ? ਕੀ ਗੱਲ ਕਹੀ ਤੁਸੀਂ ਕੁੜੀ ਨੂੰ ਸੇਵਾ ਕਰਨ ਦੇ ਵਾਸਤੇ?
ਦੇਖੋ ਜੀ, ਵ- ਵ- ਜਦੋਂ ਆਪਾਂ ਰੱਬ ਨੂੰ ਖੁਸ਼ ਕਰਨਾ ਹੋਵੇ ਨਾ, ਕੁਛ ਨਾ ਕੁਛ ਤਾਂ ਕਰਨਾ ਪੈਂਦਾ ਹਨਾ।
ਹੂੰ।
ਤੇ ਉਹ ਕਹਿੰਦੇ ਮੇਰੀ ਮ- ਮਾਤਾ ਜੀ ਬਹੁਤ ਬਿਮਾਰ ਆ। ਮੈਂ ਕਿਹਾ ਪੁੱਤ ਜੀ ਥੋੜ੍ਹਾ ਜਿਹਾ ਨਾ ਤੁਹਾਡਾ ਦਾਨ ਪੁੰਨ ਲੱਗੂਗਾ।
ਹੂੰ।
ਤੇ ਉਹ ਪਤਾਸੇ ਲਿਆਈ ਤੇ ਥੋੜ੍ਹਾ ਬਹੁਤ ਖਿੱਲਾਂ ਖੁੱਲਾਂ ਜਿਹੀਆਂ ਲਿਆਈ।
ਹੂੰ।
ਮੈਨੂੰ ਕਹਿੰਦੀ ਬਾਬਾ ਜੀ ਆਹ ਲਓ ਜੀ। ਮੈਂ ਕਿਹਾ ਬੇਟਾ ਜੀ ਇਹਦੇ ਨਾਲ ਨਹੀਂ ਹੋਣਾ।
ਅੱਛਾ।
ਤੇ ਮੈਂ ਕਿਹਾ ਥੋੜ੍ਹਾ ਜਿਹਾ ਹੋਰ ਕੁਛ ਕਰਨਾ ਪਊਗਾ।
ਹੂੰ।
ਕਹਿੰਦੀ ਕੀ ਬਾਬਾ ਜੀ? ਮੈਂ ਫਿਰ ਉਹਨੂੰ ਭੋਰੇ 'ਚ ਲੈ ਗਿਆ।
ਅੱਛਾ, ਭੋਰੇ ਚ ਲੈ ਗਏ, ਵੇਖੋ ਪ੍ਰਸ਼ਾਦ ਲੈ ਕੇ ਆਈ, ਉਹ ਚੀਜ਼ ਨੂੰ ਨਹੀਂ ਮੰਨਿਆ ਗਿਆ। ਅੱਛਾ, ਭੋਰੇ।